ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਮੁੰਬਈ ਦੇ ਸਭ ਤੋਂ ਮਹਿੰਗੇ ਤੇ ਆਧੁਨਿਕ ਹਸਪਤਾਲ ਦੇ ਇੱਕ ਨਿੱਜੀ ਕਮਰੇ ਵਿੱਚ ਗਹਿਰੀ ਚੁੱਪ ਪਸਰੀ ਹੋਈ ਸੀ। ਬਾਹਰ ਮੂਸਲਾਧਾਰ ਮੀਂਹ ਪੈ ਰਿਹਾ ਸੀ। ਜੇਠਾ ਲਾਲ, ਜੋ ਸ਼ਹਿਰ ਦੇ ਅੱਧ ਤੋਂ ਵੱਧ ਹਿੱਸੇ ਦਾ ਮਾਲਕ ਸੀ, ਜਿਸ ਦਾ ਨਾਮ ਹੀ ਤਾਕਤ ਦਾ ਪ੍ਰਤੀਕ ਸੀ, ਅੱਜ ਇੱਕ ਸਧਾਰਨ ਇਨਸਾਨ ਵਾਂਗ ਕੰਬ ਰਿਹਾ ਸੀ। ਉਸ ਕੋਲ ਅਰਬਾਂ ਦੀ ਦੌਲਤ ਸੀ, ਉਹ ਆਪਣੀ ਉਂਗਲ ਦੇ ਇਸ਼ਾਰੇ 'ਤੇ ਸਰਕਾਰਾਂ ਹਿਲਾ ਸਕਦਾ ਸੀ। ਪਰ ਅੱਜ ਉਸ ਕੋਲ ਆਪਣੀ ਨਿੱਕੀ ਜਿਹੀ ਜਾਨ ਲਈ ਇੱਕ ਆਵਾਜ਼ ਖਰੀਦਣ ਦੀ ਵੀ ਤਾਕਤ ਨਹੀਂ ਸੀ। 7 ਸਾਲ ਪਹਿਲਾਂ ਦੀ ਉਹ ਰਾਤ ਅੱਜ ਵੀ ਉਸ ਦੇ ਸਾਹਮਣੇ ਆ ਗਈ। ਡਿਲੀਵਰੀ ਰੂਮ ਦੀਆਂ ਮਸ਼ੀਨਾਂ ਦੀਆਂ ਆਵਾਜ਼ਾਂ ਨਾਲ ਗੂੰਜ ਰਿਹਾ ਸੀ। ਜੇਠਾ ਲਾਲ ਦੀ ਪਤਨੀ ਮਾਧਵੀ ਦਰਦ ਅਤੇ ਉਮੀਦ ਦੇ ਵਿਚਕਾਰ ਸਾਹ ਲੈ ਰਹੀ ਸੀ। ਫਿਰ ਉਹ ਪਲ ਆਇਆ ਜਦੋਂ ਉਹਨਾਂ ਦੀ ਬੇਟੀ ਸੁਰਭੀ ਨੇ ਦੁਨੀਆ ਵਿੱਚ ਕਦਮ ਰੱਖਿਆ। ਹਰ ਮਾਂ-ਬਾਪ ਬੱਚੇ ਦੀ ਪਹਿਲੀ ਕਿਲਕਾਰੀ ਦਾ ਇੰਤਜ਼ਾਰ ਕਰਦੇ ਹਨ, ਪਰ ਉੱਥੇ ਸਿਰਫ਼ ਸੁੰਨ-ਮਸਾਨ ਸੀ। ਬੱਚੀ ਦੀਆਂ ਅੱਖਾਂ ਖੁੱਲ੍ਹੀਆਂ ਸਨ, ਵੱਡੀਆਂ ਤੇ ਚਮਕਦਾਰ, ਪਰ ਉਸ ਦੇ ਬੁੱਲ੍ਹਾਂ 'ਤੇ ਕੋਈ ਆਵਾਜ਼ ਨਹੀਂ ਨਿਕਲੀ। "ਇਹ ਰੋ ਕਿਉਂ ਨਹੀਂ ਰਹੀ?" ਮਾਧਵੀ ਨੇ ਘਬਰਾ ਕੇ ਪੁੱਛਿਆ। ਡਾਕਟਰ ਨੇ ਬੱਚੀ ਦੇ ਕੰਨ ਕੋਲ ਇੱਕ ਚੁਟਕੀ ਵਜਾਈ, ਕੋਈ ਹਲਚਲ ਨਹੀਂ। ਨਰਸ ਨੇ ਤਾਲੀ ਵਜਾਈ, ਬੱਚੀ ਨੇ ਪਲਕ ਤੱਕ ਨਹੀਂ ਝਪਕਾਈ। ਜੇਠਾ ਲਾਲ ਨੇ ਡਾਕਟਰਾਂ ਨੂੰ ਦੁਨੀਆ ਦੀ ਹਰ ਸਹੂਲਤ ਤੇ ਤਕਨੀਕ ਲਿਆਉਣ ਦਾ ਹੁਕਮ ਦਿੱਤਾ। ਸੁਰਭੀ ਦੇ ਦਿਮਾਗ ਦੇ ਸਕੈਨ ਹੋਏ, ਨਸਾਂ ਦੀ ਜਾਂਚ ਹੋਈ। "ਮਿਸਟਰ ਜੇਠਾ ਲਾਲ, ਤੁਹਾਡੀ ਬੇਟੀ ਪੂਰੀ ਤਰ੍ਹਾਂ ਤੰਦਰੁਸਤ ਹੈ, ਪਰ ਉਹ ਸੁਣ ਨਹੀਂ ਸਕਦੀ। ਉਸ ਦੀਆਂ ਸੁਣਨ ਵਾਲੀਆਂ ਨਸਾਂ ਦਿਮਾਗ ਤੱਕ ਸੰਕੇਤ ਨਹੀਂ ਪਹੁੰਚਾ ਰਹੀਆਂ। ਇਹ ਇੱਕ ਬਹੁਤ ਹੀ ਦੁਰਲੱਭ ਮਾਮਲਾ ਹੈ।" ਇਹ ਸ਼ਬਦ ਜੇਠਾ ਲਾਲ ਦੇ ਕੰਨਾਂ ਵਿੱਚ ਪਿਘਲੇ ਹੋਏ ਸਿੱਕੇ ਵਾਂਗ ਲੱਗੇ। ਉਸ ਰਾਤ ਉਹ ਆਪਣੀ ਧੀ ਦੇ ਪਾਲਣੇ ਕੋਲ ਬੈਠ ਕੇ ਫੁੱਟ-ਫੁੱਟ ਕੇ ਰੋਇਆ। ਉਸ ਨੇ ਵਾਅਦਾ ਕੀਤਾ ਕਿ ਉਹ ਆਪਣੀ ਸਾਰੀ ਦੌਲਤ ਲੁਟਾ ਦੇਵੇਗਾ, ਪਰ ਆਪਣੀ ਧੀ ਨੂੰ ਆਵਾਜ਼ ਜ਼ਰੂਰ ਦੇਵੇਗਾ। 7 ਸਾਲ ਬੀਤ ਗਏ। ਜਰਮਨੀ, ਜਾਪਾਨ ਤੇ ਅਮਰੀਕਾ ਦੇ ਡਾਕਟਰਾਂ ਨੇ ਕੋਸ਼ਿਸ਼ ਕੀਤੀ, ਮੰਦਰਾਂ ਵਿੱਚ ਮੱਥੇ ਟੇਕੇ, ਪਰ ਕੋਈ ਫ਼ਾਇਦਾ ਨਹੀਂ ਹੋਇਆ। ਇੱਕ ਦਿਨ ਹਸਪਤਾਲ ਦੇ ਬਾਹਰ ਬਣੀ ਇੱਕ ਝੁੱਗੀ ਬਸਤੀ ਦੀ ਗਰੀਬ ਕੁੜੀ, ਜੋ ਅਕਸਰ ਸੁਰਭੀ ਨੂੰ ਖਿੜਕੀ ਵਿੱਚੋਂ ਦੇਖਦੀ ਸੀ, ਅੰਦਰ ਆਈ। ਲੋਕਾਂ ਨੇ ਉਸ ਨੂੰ ਰੋਕਿਆ, ਪਰ ਜੇਠਾ ਲਾਲ ਦੀ ਨਿਰਾਸ਼ਾ ਨੇ ਉਸ ਨੂੰ ਇੱਕ ਮੌਕਾ ਦੇਣ ਲਈ ਮਜਬੂਰ ਕਰ ਦਿੱਤਾ। ਉਸ ਗਰੀਬ ਕੁੜੀ ਨੇ ਸੁਰਭੀ ਦੇ ਕੰਨ ਵਿੱਚ ਕੁਝ ਦੇਖਿਆ ਤੇ ਆਪਣੀ ਮਾਂ ਵੱਲੋਂ ਦੱਸਿਆ ਇੱਕ ਦੇਸੀ ਨੁਸਖ਼ਾ ਵਰਤਿਆ। ਸਿਰਫ਼ 2 ਮਿੰਟ ਵਿੱਚ ਜੋ ਹੋਇਆ, ਉਸ ਨੇ ਸਭ ਦੇ ਹੋਸ਼ ਉਡਾ ਦਿੱਤੇ। ਸੁਰਭੀ ਦੇ ਕੰਨ ਵਿੱਚੋਂ ਇੱਕ ਅਜਿਹੀ ਚੀਜ਼ ਨਿਕਲੀ ਜਿਸ ਨੇ ਸਭ ਨੂੰ ਡਰਾ ਦਿੱਤਾ। ਉਹ ਕੋਈ ਬਿਮਾਰੀ ਨਹੀਂ ਸੀ, ਬਲਕਿ ਇੱਕ 7 ਸਾਲ ਪੁਰਾਣੀ ਭਿਆਨਕ ਗਲਤੀ ਸੀ। ਦੁਨੀਆ ਭਰ ਦੇ ਮਾਹਰ ਦਿਮਾਗ ਦੀਆਂ ਨਸਾਂ ਵਿੱਚ ਨੁਕਸ ਲੱਭਦੇ ਰਹੇ, ਪਰ ਕਿਸੇ ਨੇ ਇਸ ਮਾਮੂਲੀ ਜਿਹੀ ਦਿਖਣ ਵਾਲੀ ਪਰ ਬਹੁਤ ਗਹਿਰੀ ਰੁਕਾਵਟ ਨੂੰ ਨਹੀਂ ਦੇਖਿਆ। ਜਿਵੇਂ ਹੀ ਉਹ ਚੀਜ਼ ਬਾਹਰ ਨਿਕਲੀ, ਸੁਰਭੀ ਨੇ ਪਹਿਲੀ ਵਾਰ ਆਪਣੇ ਪਿਤਾ ਦੀ ਆਵਾਜ਼ ਸੁਣੀ।
ਤੇ "ਪਾਪਾ" ਕਹਿ ਕੇ ਚੀਕ ਪਈ। ਕਰੋੜਾਂ ਰੁਪਏ ਖਰਚਣ ਵਾਲਾ ਪਿਤਾ ਅੱਜ ਇੱਕ ਗਰੀਬ ਕੁੜੀ ਦੇ ਅੱਗੇ ਗੋਡਿਆਂ ਭਾਰ ਬੈਠਾ ਸੀ। ਉਸ ਨੂੰ ਸਮਝ ਆ ਗਿਆ ਕਿ ਦੌਲਤ ਨਾਲ ਇਲਾਜ ਤਾਂ ਖਰੀਦਿਆ ਜਾ ਸਕਦਾ ਹੈ, ਪਰ ਕਿਸਮਤ ਅਤੇ ਕੁਦਰਤ ਦਾ ਆਪਣਾ ਹੀ ਤਰੀਕਾ ਹੁੰਦਾ ਹੈ। ਇਸ ਦਾ ਕੋਈ ਇਲਾਜ ਨਹੀਂ ਹੈ। ਇੱਕ ਜਾਪਾਨੀ ਡਾਕਟਰ ਨੇ ਨਿਰਾਸ਼ਾ ਵਿੱਚ ਕਿਹਾ ਸੀ, "ਸ਼ਾਇਦ ਇਹ ਜਨਮ ਤੋਂ ਹੀ ਹੈ, ਸਾਨੂੰ ਇਸ ਨੂੰ ਸਵੀਕਾਰ ਕਰਨਾ ਪਵੇਗਾ।" ਇੱਕ ਅਮਰੀਕੀ ਸਰਜਨ ਨੇ ਸਲਾਹ ਦਿੱਤੀ। ਪਰ ਜੇਠਾ ਲਾਲ ਨੇ ਗੁੱਸੇ ਵਿੱਚ ਉਹਨਾਂ ਸਾਰਿਆਂ ਨੂੰ ਬਾਹਰ ਕੱਢ ਦਿੱਤਾ। ਉਸ ਨੇ ਆਪਣੇ ਆਪ ਨਾਲ ਵਾਅਦਾ ਕੀਤਾ, "ਮੈਂ ਹਾਰ ਨਹੀਂ ਮੰਨਾਂਗਾ।" ਸੁਰਭੀ ਹੁਣ 7 ਸਾਲ ਦੀ ਹੋ ਚੁੱਕੀ ਸੀ। ਉਹ ਕਿਸੇ ਪਰੀ ਵਾਂਗ ਸੁੰਦਰ ਸੀ, ਪਰ ਉਸ ਦੀ ਦੁਨੀਆ ਬਿਲਕੁਲ ਖਾਮੋਸ਼ ਸੀ। ਗੜ੍ਹਾ ਮੈਂਸ਼ਨ, ਜੋ ਸ਼ਹਿਰ ਦੀ ਇੱਕ ਉੱਚੀ ਪਹਾੜੀ 'ਤੇ ਕਿਸੇ ਕਿਲ੍ਹੇ ਵਾਂਗ ਖੜ੍ਹਾ ਸੀ, ਸੁਰਭੀ ਲਈ ਇੱਕ ਸੋਨੇ ਦੇ ਪਿੰਜਰੇ ਵਰਗਾ ਸੀ। ਉਸ ਕੋਲ ਖਿਡੌਣਿਆਂ ਦੇ ਪਹਾੜ ਸਨ, ਪਰ ਖੇਡਣ ਵਾਲਾ ਕੋਈ ਨਹੀਂ। ਅਮੀਰ ਦੋਸਤਾਂ ਦੇ ਬੱਚੇ ਘਰ ਆਉਂਦੇ, ਸੁਰਭੀ ਨੂੰ ਬੁਲਾਉਂਦੇ, ਚੀਕਦੇ, ਪਰ ਜਦੋਂ ਸੁਰਭੀ ਕੋਈ ਜਵਾਬ ਨਾ ਦਿੰਦੀ ਤਾਂ ਉਹ ਉਸ ਨੂੰ ਘਮੰਡੀ ਜਾਂ ਅਜੀਬ ਸਮਝ ਕੇ ਛੱਡ ਦਿੰਦੇ। ਇੱਕ ਸ਼ਾਮ ਜੇਠਾ ਲਾਲ ਨੇ ਦੇਖਿਆ, ਸੁਰਭੀ ਆਪਣੀ ਆਲੀਸ਼ਾਨ ਖਿੜਕੀ ਤੋਂ ਬਾਹਰ ਦੇਖ ਰਹੀ ਸੀ। ਬਾਹਰ ਬੱਦਲ ਗਰਜ ਰਹੇ ਸਨ। ਸੁਰਭੀ ਨੇ ਆਪਣਾ ਨਿੱਕਾ ਜਿਹਾ ਹੱਥ ਖਿੜਕੀ ਦੇ ਠੰਡੇ ਕੱਚ 'ਤੇ ਰੱਖਿਆ ਹੋਇਆ ਸੀ। ਉਹ ਆਵਾਜ਼ ਨਹੀਂ ਸੁਣ ਸਕਦੀ ਸੀ, ਪਰ ਕੱਚ ਵਿੱਚ ਹੋਣ ਵਾਲੀ ਥਰਥਰਾਹਟ ਨੂੰ ਮਹਿਸੂਸ ਕਰ ਰਹੀ ਸੀ। ਜੇਠਾ ਲਾਲ ਨੇ ਉਸ ਦੇ ਮੋਢੇ 'ਤੇ ਹੱਥ ਰੱਖਿਆ। ਸੁਰਭੀ ਨੇ ਪਿੱਛੇ ਮੁੜ ਕੇ ਦੇਖਿਆ ਤੇ ਇੱਕ ਮਾਸੂਮ ਮੁਸਕਰਾਹਟ ਦਿੱਤੀ, ਜਿਸ ਨੇ ਜੇਠਾ ਲਾਲ ਦਾ ਕਲੇਜਾ ਛਲਣੀ ਕਰ ਦਿੱਤਾ। ਉਸ ਨੇ ਮਨ ਹੀ ਮਨ ਸੋਚਿਆ, "ਮੈਂ ਦੁਨੀਆ ਜਿੱਤ ਸਕਦਾ ਹਾਂ, ਪਰ ਆਪਣੀ ਧੀ ਨੂੰ ਬਾਰਿਸ਼ ਦੀ ਆਵਾਜ਼ ਦਾ ਤੋਹਫ਼ਾ ਵੀ ਨਹੀਂ ਦੇ ਸਕਦਾ।" ਸੁਰਭੀ ਨੇ ਇਸ਼ਾਰੇ ਨਾਲ ਪੁੱਛਿਆ ਕਿ ਕੀ ਉਹ ਉਦਾਸ ਹਨ? ਜੇਠਾ ਲਾਲ ਨੇ ਹੰਝੂ ਛੁਪਾਉਂਦੇ ਹੋਏ ਸਿਰ ਹਿਲਾ ਦਿੱਤਾ। ਸੁਰਭੀ ਭਾਵੇਂ ਸੁਣ ਨਹੀਂ ਸਕਦੀ ਸੀ, ਪਰ ਉਹ ਜਜ਼ਬਾਤਾਂ ਨੂੰ ਦੁਨੀਆ ਦੇ ਕਿਸੇ ਵੀ ਇਨਸਾਨ ਨਾਲੋਂ ਬਿਹਤਰ ਸਮਝਦੀ ਸੀ। ਸ਼ਹਿਰ ਦੇ ਦੂਜੇ ਕੋਨੇ ਵਿੱਚ, ਜਿੱਥੇ ਅਸਮਾਨ ਨੂੰ ਛੂਹਣ ਵਾਲੀਆਂ ਇਮਾਰਤਾਂ ਖ਼ਤਮ ਹੁੰਦੀਆਂ ਸਨ ਤੇ ਤੰਗ ਗਲੀਆਂ ਸ਼ੁਰੂ ਹੁੰਦੀਆਂ ਸਨ, ਉੱਥੇ ਇੱਕ ਹੋਰ ਕਹਾਣੀ ਜਨਮ ਲੈ ਰਹੀ ਸੀ। ਉੱਥੇ ਕੋਈ ਮਹਿਲ ਨਹੀਂ ਸੀ, ਨਾ ਹੀ ਕੋਈ ਵਿਦੇਸ਼ੀ ਡਾਕਟਰ। ਉੱਥੇ ਸੀ 7 ਸਾਲ ਦੀ ਗੌਰੀ। ਉਸ ਕੋਲ ਨਾ ਪੈਸਾ ਸੀ, ਨਾ ਕੋਈ ਡਿਗਰੀ, ਪਰ ਉਸ ਕੋਲ ਇੱਕ ਅਜਿਹਾ ਹੁਨਰ ਸੀ ਜੋ ਦੁਨੀਆ ਦੇ ਕਿਸੇ ਡਾਕਟਰ ਕੋਲ ਨਹੀਂ ਸੀ। ਕੁਦਰਤ ਇਹਨਾਂ ਦੋਵਾਂ ਨੂੰ ਮਿਲਾਉਣ ਦੀ ਸਾਜ਼ਿਸ਼ ਰਚ ਰਹੀ ਸੀ। ਜੇਠਾ ਲਾਲ ਇਸ ਗੱਲ ਤੋਂ ਅਣਜਾਣ ਸੀ ਕਿ ਚਮਤਕਾਰ ਨੂੰ ਉਹ ਦੌਲਤ ਨਾਲ ਖਰੀਦਣਾ ਚਾਹੁੰਦਾ ਸੀ, ਉਹ ਉਸ ਨੂੰ ਇੱਕ ਅਜਿਹੀ ਜਗ੍ਹਾ ਮਿਲਣ ਵਾਲਾ ਸੀ ਜਿਸ ਦੀ ਉਸ ਨੇ ਕਦੇ ਕਲਪਨਾ ਵੀ ਨਹੀਂ ਸੀ ਕੀਤੀ। ਮੁੰਬਈ ਦੀ ਇੱਕ ਪੁਰਾਣੀ ਬਸਤੀ ਵਿੱਚ ਰਹਿਣ ਵਾਲੀ ਸੋਨੀਆ ਦੇ ਘਰ ਦੀ ਹਵਾ ਵਿੱਚ ਮਹਿੰਗੇ ਇਤਰ ਦੀ ਨਹੀਂ, ਬਲਕਿ ਗਿੱਲੀ ਮਿੱਟੀ, ਮਸਾਲਿਆਂ ਤੇ ਸੰਘਰਸ਼ ਦੀ ਮਹਿਕ ਸੀ।
ਉਸ ਦੀ ਮਾਂ ਸ਼ਾਂਤੀ ਲੋਕਾਂ ਦੇ ਘਰਾਂ ਵਿੱਚ ਝਾੜੂ-ਪੋਚਾ ਤੇ ਬਰਤਨਾਂ ਦਾ ਕੰਮ ਕਰਦੀ ਸੀ, ਤਾਂ ਜੋ ਸੋਨੀਆ ਨੂੰ ਪਾਲ ਸਕੇ। ਸੋਨੀਆ ਦੇ ਪਿਤਾ ਉਹਨਾਂ ਨੂੰ ਉਦੋਂ ਛੱਡ ਕੇ ਚਲੇ ਗਏ ਸਨ, ਜਦੋਂ ਉਹ ਅਜੇ ਗੋਡਿਆਂ ਭਾਰ ਚੱਲਣਾ ਸਿੱਖ ਰਹੀ ਸੀ। ਸੋਨੀਆ ਆਪਣੀ ਉਮਰ ਦੇ ਬਾਕੀ ਬੱਚਿਆਂ ਤੋਂ ਬਿਲਕੁਲ ਵੱਖਰੀ ਸੀ। ਉਹ ਬੋਲਦੀ ਘੱਟ ਸੀ, ਪਰ ਉਸ ਦੀਆਂ ਅੱਖਾਂ ਬਹੁਤ ਕੁਝ ਕਹਿੰਦੀਆਂ ਸਨ। ਉਸ ਨੂੰ ਨਵੇਂ ਖਿਡੌਣਿਆਂ ਦਾ ਕੋਈ ਚਾਅ ਨਹੀਂ ਸੀ, ਕਿਉਂਕਿ ਉਹ ਜਾਣਦੀ ਸੀ ਕਿ ਉਸ ਦੀ ਮਾਂ ਦਿਨ-ਰਾਤ ਭਰ ਸਿਲਾਈ ਕਰਦੀ ਹੈ ਤਾਂ ਜੋ ਉਸ ਦੀ ਸਕੂਲ ਦੀ ਫੀਸ ਭਰੀ ਜਾ ਸਕੇ। ਸੋਨੀਆ ਕੋਲ ਗਰੀਬੀ ਤੋਂ ਇਲਾਵਾ ਇੱਕ ਵਰਦਾਨ ਵੀ ਸੀ। ਉਸ ਨੂੰ ਲੋਕਾਂ ਦਾ ਦਰਦ ਦੇਖ ਕੇ ਨਹੀਂ, ਬਲਕਿ ਆਪਣੇ ਅੰਦਰ ਮਹਿਸੂਸ ਹੁੰਦਾ ਸੀ। ਸੋਨੀਆ ਜਦੋਂ ਵੀ ਕਿਸੇ ਅਜਿਹੇ ਵਿਅਕਤੀ ਕੋਲੋਂ ਲੰਘਦੀ ਜੋ ਅੰਦਰੋਂ ਟੁੱਟ ਰਿਹਾ ਹੁੰਦਾ, ਤਾਂ ਉਸ ਨੂੰ ਆਪਣੇ ਸੀਨੇ ਵਿੱਚ ਇੱਕ ਅਜੀਬ ਜਿਹਾ ਖਿਚਾਅ ਮਹਿਸੂਸ ਹੁੰਦਾ, ਜਿਵੇਂ ਕੋਈ ਅਦ੍ਰਿਸ਼ ਸ਼ਕਤੀ ਉਸ ਨੂੰ ਕਹਿ ਰਹੀ ਹੋਵੇ, "ਜਾਓ, ਮਦਦ ਕਰੋ।" ਸ਼ਾਮ ਨੂੰ ਜਦੋਂ ਸ਼ਾਂਤੀ ਕੰਮ ਤੋਂ ਥੱਕੀ-ਟੁੱਟੀ ਘਰ ਮੁੜੀ, ਤਾਂ ਸੋਨੀਆ ਨੇ ਤੁਰੰਤ ਪਾਣੀ ਦਾ ਗਲਾਸ ਲਿਆ ਕੇ ਮਾਂ ਦੇ ਸਾਹਮਣੇ ਰੱਖ ਦਿੱਤਾ। "ਤੂੰ ਕੋਈ ਜਾਦੂਗਰਨੀ ਹੈ ਕੀ?" ਸ਼ਾਂਤੀ ਨੇ ਪਿਆਰ ਨਾਲ ਉਸ ਦੇ ਵਾਲ ਸਹਿਲਾਉਂਦੇ ਹੋਏ ਕਿਹਾ। "ਮੈਂ ਅਜੇ ਸੋਚ ਹੀ ਰਹੀ ਸੀ ਕਿ ਕਾਸ਼ ਪਾਣੀ ਮਿਲ ਜਾਵੇ," ਸੋਨੀਆ ਨੇ ਗੰਭੀਰਤਾ ਨਾਲ ਜਵਾਬ ਦਿੱਤਾ। "ਮਾਂ, ਅੱਜ ਬੱਸ ਵਿੱਚ ਜੋ ਕਾਕੀ ਬੈਠੀ ਸੀ, ਉਹ ਬਹੁਤ ਉਦਾਸ ਸੀ। ਉਹਨਾਂ ਦਾ ਮਨ ਰੋ ਰਿਹਾ ਸੀ।" ਸ਼ਾਂਤੀ ਨੇ ਆਪਣੀ ਬੇਟੀ ਦੇ ਚਿਹਰੇ ਵੱਲ ਵੇਖਿਆ। ਉਸਨੇ ਕਈ ਵਾਰ ਮਹਿਸੂਸ ਕੀਤਾ ਕਿ ਸੋਨੀਆ ਕੋਲ ਲੋਕਾਂ ਦੇ ਮਨ ਪੜ੍ਹਨ ਦੀ ਇੱਕ ਅਜੀਬ ਤਾਕਤ ਹੈ। "ਬੇਟਾ, ਤੇਰੇ ਕੋਲ ਰੱਬ ਦਾ ਦਿੱਤਾ ਇੱਕ ਤੋਹਫ਼ਾ ਹੈ," ਸ਼ਾਂਤੀ ਨੇ ਉਸ ਨੂੰ ਗੋਦ ਵਿੱਚ ਬਿਠਾਉਂਦਿਆਂ ਕਿਹਾ। "ਤੂੰ ਉਹ ਮਹਿਸੂਸ ਕਰਦੀ ਹੈਂ ਜੋ ਲੋਕ ਲਫ਼ਜ਼ਾਂ ਵਿੱਚ ਨਹੀਂ ਕਹਿ ਪਾਉਂਦੇ। ਪਰ ਯਾਦ ਰੱਖੀਂ, ਕਦੇ-ਕਦੇ ਦੂਜਿਆਂ ਦਾ ਦਰਦ ਆਪਣਾ ਬਣਾ ਲੈਣਾ ਬਹੁਤ ਭਾਰੀ ਪੈ ਜਾਂਦਾ ਹੈ।" "ਮੈਨੂੰ ਇਹ ਚੰਗਾ ਨਹੀਂ ਲੱਗਦਾ, ਮਾਂ," ਸੋਨੀਆ ਨੇ ਮਾਸੂਮੀਅਤ ਨਾਲ ਕਿਹਾ। "ਜਦੋਂ ਵੀ ਸਭ ਦੁਖੀ ਹੁੰਦੇ ਨੇ, ਤਾਂ ਮੈਨੂੰ ਵੀ ਦੁੱਖ ਹੁੰਦਾ ਹੈ।" ਉਸੇ ਸ਼ਾਮ ਕਿਸਮਤ ਨੇ ਆਪਣੀ ਸ਼ਤਰੰਜ ਵਿਛਾਉਣੀ ਸ਼ੁਰੂ ਕਰ ਦਿੱਤੀ। ਜੇਠਾ ਲਾਲ ਆਪਣੀ ਕਾਲੀ SUV ਗੱਡੀ ਵਿੱਚ ਬੈਠ ਕੇ ਇੱਕ ਮੀਟਿੰਗ ਲਈ ਉਸੇ ਰਸਤੇ ਤੋਂ ਗੁਜ਼ਰ ਰਿਹਾ ਸੀ, ਜਿੱਥੇ ਸੋਨੀਆ ਰਹਿੰਦੀ ਸੀ। ਗੱਡੀ ਦੇ ਸ਼ੀਸ਼ੇ ਕਾਲੇ ਸਨ, AC ਚੱਲ ਰਿਹਾ ਸੀ ਤੇ ਬਾਹਰਲੀ ਦੁਨੀਆ ਦਾ ਸ਼ੋਰ ਅੰਦਰ ਨਹੀਂ ਸੀ ਆ ਰਿਹਾ। ਜੇਠਾ ਲਾਲ ਨੇ ਖਿੜਕੀ ਤੋਂ ਬਾਹਰ ਦੇਖਿਆ। ਟੁੱਟੀਆਂ ਸੜਕਾਂ, ਖੁੱਲ੍ਹੇ ਨਾਲੇ ਤੇ ਧੂੜ ਵਿੱਚ ਕ੍ਰਿਕਟ ਖੇਡਦੇ ਬੱਚੇ। ਉਸ ਦੀ ਨਜ਼ਰ ਭੀੜ ਵਿੱਚ ਪੈਦਲ ਚੱਲ ਰਹੀ ਇੱਕ ਨਿੱਕੀ ਜਿਹੀ ਕੁੜੀ 'ਤੇ ਪਈ, ਜਿਸ ਦਾ ਸਕੂਲ ਬੈਗ ਉਸ ਦੇ ਸਰੀਰ ਨਾਲੋਂ ਵੱਡਾ ਲੱਗ ਰਿਹਾ ਸੀ। ਉਹ ਸੋਨੀਆ ਸੀ। ਗੱਡੀ ਸੋਨੀਆ ਦੇ ਬਿਲਕੁਲ ਕੋਲੋਂ ਲੰਘੀ। ਇੱਕ ਪਲ ਲਈ ਅਰਬਪਤੀ ਦੀ ਧੀ, ਖ਼ਾਮੋਸ਼ ਦੁਨੀਆ ਦਾ ਹੱਲ ਤੇ ਸਮੱਸਿਆ ਇੱਕ ਦੂਜੇ ਤੋਂ ਮਹਿਜ਼ ਕੁਝ ਇੰਚਾਂ ਦੀ ਦੂਰੀ 'ਤੇ ਸਨ।
ਸੋਨੀਆ ਨੇ ਵੀ ਉਸ ਚਮਕਦੀ ਗੱਡੀ ਵੱਲ ਦੇਖਿਆ। ਉਸ ਨੂੰ ਇੱਕ ਅਜੀਬ ਜਿਹੀ ਸਿਹਰਨ ਮਹਿਸੂਸ ਹੋਈ, ਉਹੀ ਜਾਣਿਆ-ਪਹਿਚਾਣਿਆ ਖਿਚਾਅ। ਪਰ ਗੱਡੀ ਤੇਜ਼ੀ ਨਾਲ ਅੱਗੇ ਨਿਕਲ ਗਈ। ਕੁਝ ਹਫ਼ਤਿਆਂ ਬਾਅਦ ਸ਼ਾਂਤੀ ਨੂੰ ਸ਼ਹਿਰ ਦੇ ਇੱਕ ਬਹੁਤ ਹੀ ਅਮੀਰ ਇਲਾਕੇ ਵਿੱਚ ਇੱਕ ਨਵੀਂ ਬਿਲਡਿੰਗ ਦੀ ਸਫ਼ਾਈ ਦਾ ਕੰਮ ਮਿਲਿਆ। ਸਕੂਲ ਦੀਆਂ ਛੁੱਟੀਆਂ ਹੋਣ ਕਰਕੇ ਉਹ ਸੋਨੀਆ ਨੂੰ ਵੀ ਆਪਣੇ ਨਾਲ ਲੈ ਗਈ। ਜਦੋਂ ਸ਼ਾਂਤੀ ਉੱਪਰਲੀ ਮੰਜ਼ਿਲ 'ਤੇ ਕੰਮ ਕਰ ਰਹੀ ਸੀ, ਸੋਨੀਆ ਹੇਠਾਂ ਰਿਸੈਪਸ਼ਨ ਕੋਲ ਬੈਠ ਕੇ ਆਪਣਾ ਹੋਮਵਰਕ ਕਰ ਰਹੀ ਸੀ। ਕੱਚ ਦੇ ਵੱਡੇ ਦਰਵਾਜ਼ਿਆਂ ਦੇ ਪਾਰ ਉਸ ਨੂੰ ਪਹਾੜੀ 'ਤੇ ਬਣਿਆ ਗੜ੍ਹਾ ਮੈਂਸ਼ਨ ਦਿਖਾਈ ਦੇ ਰਿਹਾ ਸੀ। ਉਹ ਘਰ ਕਿਸੇ ਕਿਲ੍ਹੇ ਵਰਗਾ ਸੀ। "ਮਾਂ, ਉਸ ਵੱਡੇ ਘਰ ਵਿੱਚ ਕੌਣ ਰਹਿੰਦਾ ਹੈ?" ਸੋਨੀਆ ਨੇ ਕੰਮ ਖ਼ਤਮ ਹੋਣ ਤੋਂ ਬਾਅਦ ਪੁੱਛਿਆ। "ਉਹ ਬਹੁਤ ਅਮੀਰ ਲੋਕ ਬੇਟਾ," ਸ਼ਾਂਤੀ ਨੇ ਪਸੀਨਾ ਪੂੰਝਦੇ ਹੋਏ ਕਿਹਾ। "ਕੀ ਉਹ ਖੁਸ਼ ਹਨ?" ਸੋਨੀਆ ਨੇ ਉਸ ਮਹਿਲ ਵੱਲ ਟਿਕਟਿਕੀ ਲਗਾ ਕੇ ਦੇਖਦਿਆਂ ਪੁੱਛਿਆ। ਸ਼ਾਂਤੀ ਇੱਕ ਪਲ ਲਈ ਰੁਕੀ। ਉਸ ਨੇ ਗੜ੍ਹਾ ਪਰਿਵਾਰ ਦੀ ਕਹਾਣੀ ਸੁਣੀ ਸੀ। ਅੰਤਾਂ ਦਾ ਪੈਸਾ, ਪਰ ਚਿਹਰੇ 'ਤੇ ਕਦੇ ਨਾ ਦਿਸਣ ਵਾਲੀ ਖੁਸ਼ੀ। "ਪਤਾ ਨਹੀਂ ਗੁੜੀਆ, ਪੈਸਾ ਸਭ ਕੁਝ ਠੀਕ ਨਹੀਂ ਕਰ ਸਕਦਾ। ਕਦੇ-ਕਦੇ ਮਹਿਲਾਂ ਵਿੱਚ ਵੀ ਸੁੰਨਸਾਨ ਹੁੰਦੀ ਹੈ।" ਸੋਨੀਆ ਨੇ ਉਸ ਮਹਿਲ ਵੱਲ ਆਖ਼ਰੀ ਵਾਰ ਵੇਖਿਆ। ਉਸ ਨੂੰ ਨਹੀਂ ਪਤਾ ਸੀ ਕਿ ਉਸ ਕੱਚ ਦੀਆਂ ਦੀਵਾਰਾਂ ਦੇ ਪਿੱਛੇ ਇੱਕ ਕੁੜੀ ਖਿੜਕੀ 'ਤੇ ਬੈਠੀ ਉਸ ਦੀ ਤਰ੍ਹਾਂ ਸ਼ਹਿਰ ਨੂੰ ਦੇਖ ਰਹੀ ਹੈ। ਉਡੀਕ ਕਰ ਰਹੀ ਹੈ ਆਵਾਜ਼ ਦੀ, ਬਲਕਿ ਕਿਸੇ ਅਜਿਹੇ ਇਨਸਾਨ ਦੀ ਜੋ ਉਸ ਦੀ ਖ਼ਾਮੋਸ਼ੀ ਨੂੰ ਸੁਣ ਸਕੇ। ਉਹ ਮੰਗਲਵਾਰ ਦੀ ਇੱਕ ਹੁੰਮਸ ਭਰੀ ਦੁਪਹਿਰ ਸੀ। ਸੂਰਜ ਸਿਰ 'ਤੇ ਸੀ। ਮੁੰਬਈ ਦੀਆਂ ਸੜਕਾਂ ਹਮੇਸ਼ਾ ਵਾਂਗ ਰੁੱਝੀਆਂ ਹੋਈਆਂ ਸਨ। ਗੜ੍ਹਾ ਮੈਂਸ਼ਨ ਦੇ ਵਿਸ਼ਾਲ ਲੋਹੇ ਦੇ ਗੇਟ ਕੋਲ ਸੁਰਭੀ ਇਕੱਲੀ ਖੜ੍ਹੀ ਸੀ। ਉਸ ਦੀ ਨੈਨੀ, ਜੋ ਹਮੇਸ਼ਾ ਉਸ ਦੇ ਨਾਲ ਪਰਛਾਵੇਂ ਵਾਂਗ ਰਹਿੰਦੀ ਸੀ, ਸ਼ਾਇਦ ਅੰਦਰ ਕਿਸੇ ਫ਼ੋਨ ਕਾਲ ਵਿੱਚ ਰੁੱਝੀ ਹੋਈ ਸੀ। ਸੁਰਭੀ ਲਈ ਇਹ ਆਜ਼ਾਦੀ ਦਾ ਇੱਕ ਦੁਰਲੱਭ ਪਲ ਸੀ। ਉਹ ਗੇਟ ਦੀਆਂ ਸੀਖਾਂ ਪਿੱਛੇ ਖੜ੍ਹੀ ਬਾਹਰੀ ਦੁਨੀਆ ਨੂੰ ਦੇਖ ਰਹੀ ਸੀ। ਸੜਕ 'ਤੇ ਦੌੜਦੇ ਆਟੋ-ਰਿਕਸ਼ੇ, ਸਬਜ਼ੀ ਵਾਲੇ ਦੀ ਰੇਹੜੀ 'ਤੇ ਇੱਕ ਕੁੱਤਾ ਜੋ ਪੂਛ ਹਿਲਾਉਂਦਾ ਜਾ ਰਿਹਾ ਸੀ। ਉਹ ਸਭ ਕੁਝ ਦੇਖ ਰਹੀ ਸੀ, ਪਰ ਸੁਣ ਕੁਝ ਨਹੀਂ ਸੀ ਸਕਦੀ। ਉਸ ਦੇ ਕੰਨਾਂ ਪਿੱਛੇ ਲੱਗੀ ਮਹਿੰਗੀ ਹੀਅਰਿੰਗ ਏਡ ਮਹਿਜ਼ ਇੱਕ ਸਜਾਵਟ ਬਣ ਕੇ ਰਹਿ ਗਈ ਸੀ। ਉਸ ਸਮੇਂ ਸ਼ਹਿਰ ਦੇ ਦੂਜੇ ਪਾਰ ਤੋਂ ਸੋਨੀਆ ਆ ਰਹੀ ਸੀ। ਸਕੂਲ ਦੀ ਛੁੱਟੀ ਹੋ ਚੁੱਕੀ ਸੀ ਤੇ ਉਸ ਦਾ ਭਾਰੀ ਬਸਤਾ ਉਸ ਦੇ ਮੋਢਿਆਂ ਨੂੰ ਝੁਕਾ ਰਿਹਾ ਸੀ। ਉਹ ਥੱਕੀ ਹੋਈ ਸੀ ਤੇ ਭੁੱਖ ਨਾਲ ਉਸ ਦਾ ਪੇਟ ਗੁੜ-ਗੁੜ ਕਰ ਰਿਹਾ ਸੀ, ਕਿਉਂਕਿ ਉਸ ਨੇ ਆਪਣਾ ਟਿਫ਼ਨ ਇੱਕ ਭੁੱਖੇ ਦੋਸਤ ਨੂੰ ਦੇ ਦਿੱਤਾ ਸੀ। ਅਚਾਨਕ ਉਸ ਦੀ ਨਜ਼ਰ ਗੇਟ ਕੋਲ ਖੜ੍ਹੀ ਸੁਰਭੀ 'ਤੇ ਪਈ। ਲਾਲ ਫ਼ਰਾਕ ਦੇ ਵਿੱਚ ਸਜੀ-ਧਜੀ ਸੁਰਭੀ ਕਿਸੇ ਗੁੜੀਆ ਵਰਗੀ ਲੱਗ ਰਹੀ ਸੀ। ਸੋਨੀਆ ਦੇ ਕਦਮ ਉੱਥੇ ਹੀ ਰੁਕ ਗਏ। ਆਮ ਬੱਚੇ ਸ਼ਾਇਦ ਉਸ ਨੂੰ ਦੇਖ ਕੇ ਅੱਗੇ ਲੰਘ ਜਾਂਦੇ, ਪਰ ਸੋਨੀਆ ਨੂੰ ਉਹੀ ਪੁਰਾਣੀ ਖਿੱਚ ਮਹਿਸੂਸ ਹੋਈ। ਉਸ ਨੇ ਦੇਖਿਆ, ਸੁਰਭੀ ਦੀਆਂ ਨਜ਼ਰਾਂ ਖਾਲੀ ਸਨ ਤੇ ਉਸ ਦਾ ਹੱਥ ਬਾਰ-ਬਾਰ ਕੰਨ ਦੀ ਮਸ਼ੀਨ ਕੋਲ ਜਾ ਰਿਹਾ ਸੀ।
ਜਿਵੇਂ ਉੱਥੇ ਕੁਝ ਚੁੱਭ ਰਿਹਾ ਹੋਵੇ, ਪਰ ਉਹ ਉਸ ਨੂੰ ਛੂਹਣ ਤੋਂ ਡਰ ਰਹੀ ਹੋਵੇ। ਸੋਨੀਆ ਨੇ ਸੜਕ ਪਾਰ ਕੀਤੀ ਤੇ ਹੌਲੀ-ਹੌਲੀ ਗੇਟ ਕੋਲ ਪਹੁੰਚੀ। ਸੁਰਭੀ ਨੇ ਸੋਨੀਆ ਨੂੰ ਆਪਣੇ ਵੱਲ ਆਉਂਦੇ ਦੇਖਿਆ, ਪਰ ਉਹ ਹਿੱਲੀ ਨਹੀਂ। ਸੋਨੀਆ ਨੇ ਕੋਈ ਸਵਾਲ ਨਹੀਂ ਪੁੱਛਿਆ, ਬੱਸ ਇੱਕ ਹਲਕੀ ਜਿਹੀ ਮੁਸਕਰਾਹਟ ਦਿੱਤੀ ਤੇ ਅੰਗੂਠਾ ਦਿਖਾ ਕੇ ਉਸ ਦੀ ਫ਼ਰਾਕ ਦੀ ਤਾਰੀਫ਼ ਕੀਤੀ। ਰੀਆ, ਜੋ ਲੋਕਾਂ ਦੀਆਂ ਅਜੀਬ ਨਜ਼ਰਾਂ ਦੀ ਆਦੀ ਸੀ, ਇਸ ਸਧਾਰਨ ਅਤੇ ਦੋਸਤਾਨਾ ਵਿਵਹਾਰ ਤੋਂ ਹੈਰਾਨ ਰਹਿ ਗਈ। ਉਸ ਨੇ ਵੀ ਹੌਲੀ ਜਿਹੀ ਮੁਸਕਰਾ ਦਿੱਤਾ। ਸੋਨੀਆ ਨੇ ਬਿਨਾਂ ਸਮਾਂ ਗਵਾਏ ਸੁਰਭੀ ਦੇ ਕੰਨ ਵੱਲ ਇਸ਼ਾਰਾ ਕੀਤਾ ਤੇ ਆਪਣੇ ਚਿਹਰੇ 'ਤੇ ਦਰਦ ਦਾ ਭਾਵ ਬਣਾ ਕੇ ਮੂਕ ਭਾਸ਼ਾ ਵਿੱਚ ਪੁੱਛਿਆ, "ਕੀ ਇਹ ਦੁਖਦਾ ਹੈ?" ਸੁਰਭੀ ਦੀਆਂ ਅੱਖਾਂ ਫੈਲ ਗਈਆਂ। ਅੱਜ ਤੱਕ ਉਸ ਦੇ ਮਾਂ-ਬਾਪ ਨੇ ਵੀ ਇੰਨੇ ਸਿੱਧੇ ਤਰੀਕੇ ਨਾਲ ਇਹ ਸਵਾਲ ਨਹੀਂ ਸੀ ਪੁੱਛਿਆ। ਉਸ ਨੇ ਤੁਰੰਤ ਹਾਂ ਵਿੱਚ ਸਿਰ ਹਿਲਾਇਆ। ਸੋਨੀਆ ਦਾ ਦਿਲ ਬੈਠ ਗਿਆ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਗਲਤ ਹੈ, ਪਰ ਉਸ ਦੀ ਅੰਤਰਾਤਮਾ ਚੀਖ ਰਹੀ ਸੀ ਕਿ ਉਸ ਨੂੰ ਮਦਦ ਕਰਨੀ ਚਾਹੀਦੀ ਹੈ। ਉਸ ਨੇ ਆਪਣੀ ਹਥੇਲੀ ਉੱਪਰ ਬਲ ਕਰਕੇ ਹੱਥ ਅੱਗੇ ਵਧਾਇਆ, ਜਿਵੇਂ ਪੁੱਛ ਰਹੀ ਹੋਵੇ, "ਕੀ ਮੈਂ ਦੇਖ ਸਕਦੀ ਹਾਂ?" ਸੁਰਭੀ ਨੇ ਇੱਕ ਪਲ ਲਈ ਝਿਜਕ ਮਹਿਸੂਸ ਕੀਤੀ, ਪਰ ਸੋਨੀਆ ਦੀਆਂ ਅੱਖਾਂ ਵਿੱਚ ਇੱਕ ਅਜੀਬ ਭਰੋਸਾ ਸੀ। ਸੁਰਭੀ ਨੇ ਆਪਣਾ ਸਿਰ ਝੁਕਾ ਦਿੱਤਾ। ਸੋਨੀਆ ਨੇ ਕੰਬਦੇ ਹੱਥਾਂ ਨਾਲ ਉਸ ਮਹਿੰਗੀ ਮਸ਼ੀਨ ਦੇ ਪਿੱਛੇ ਵਾਲੀ ਚਮੜੀ ਨੂੰ ਦੇਖਿਆ। ਉੱਥੇ ਹਲਕੀ ਸੋਜ ਤੇ ਲਾਲੀ ਸੀ। ਸੋਨੀਆ ਨੇ ਬਹੁਤ ਹੌਲੀ ਜਿਹੀ ਉਸ ਜਗ੍ਹਾ ਨੂੰ ਟੋਹਿਆ। ਸੁਰਭੀ ਸਿਹਰ ਉੱਠੀ। ਸੋਨੀਆ ਦੀਆਂ ਉਂਗਲਾਂ ਨੂੰ ਮਸ਼ੀਨ ਦੇ ਬਿਲਕੁਲ ਪਿੱਛੇ ਕੁਝ ਸਖ਼ਤ ਤੇ ਨੁਕੀਲਾ ਮਹਿਸੂਸ ਹੋਇਆ। ਇਹ ਮਸ਼ੀਨ ਦਾ ਹਿੱਸਾ ਨਹੀਂ ਸੀ, ਇਹ ਕੁਝ ਹੋਰ ਸੀ, ਕੁਝ ਅਜਿਹਾ ਜੋ ਉੱਥੇ ਨਹੀਂ ਹੋਣਾ ਚਾਹੀਦਾ ਸੀ। "ਇੱਥੇ ਕੁਝ ਫਸਿਆ ਹੋਇਆ ਹੈ," ਸੋਨੀਆ ਨੇ ਬੁੜਬੁੜਾਉਂਦੇ ਹੋਏ ਕਿਹਾ, ਹਾਲਾਂਕਿ ਉਹ ਜਾਣਦੀ ਸੀ ਕਿ ਸੁਰਭੀ ਸੁਣ ਨਹੀਂ ਸਕਦੀ। ਸੋਨੀਆ ਨੇ ਆਪਣੀ ਪਕੜ ਮਜ਼ਬੂਤ ਕੀਤੀ ਤੇ ਉਸ ਨੂੰ ਕੱਢਣ ਦਾ ਫੈਸਲਾ ਕੀਤਾ। ਜਿਵੇਂ ਹੀ ਉਸ ਨੇ ਆਪਣੀਆਂ ਉਂਗਲਾਂ ਉੱਥੇ ਜਮਾਈਆਂ, ਪਿੱਛੇ ਭਾਰੀ ਬੂਟਾਂ ਦੀ ਆਵਾਜ਼ ਗੂੰਜੀ। "ਓਏ ਕੁੜੀਏ, ਪਰ੍ਹੇ ਹਟ!" ਇੱਕ ਭਾਰੀ ਅਤੇ ਡਰਾਉਣੀ ਆਵਾਜ਼ ਆਈ। ਸੋਨੀਆ ਦਾ ਦਿਲ ਦਹਿਲ ਗਿਆ। ਉਸ ਨੇ ਮੁੜ ਕੇ ਦੇਖਿਆ, ਇੱਕ ਵਿਸ਼ਾਲ ਕੱਦ ਦਾ ਆਦਮੀ, ਰਘੂ, ਜੋ ਗੜਾ ਪਰਿਵਾਰ ਦਾ ਬਾਡੀਗਾਰਡ ਸੀ, ਉਹਨਾਂ ਵੱਲ ਦੌੜਿਆ ਆ ਰਿਹਾ ਸੀ। ਉਸ ਨੇ ਕਾਲਾ ਸਫਾਰੀ ਸੂਟ ਪਾਇਆ ਹੋਇਆ ਸੀ ਤੇ ਉਸ ਦਾ ਚਿਹਰਾ ਗੁੱਸੇ ਤੇ ਡਰ ਨਾਲ ਤਣਿਆ ਹੋਇਆ ਸੀ। ਸੋਨੀਆ ਭੱਜਣਾ ਚਾਹੁੰਦੀ ਸੀ, ਪਰ ਸੁਰਭੀ ਨੇ ਉਸ ਦੀ ਕਲਾਈ ਕੱਸ ਕੇ ਫੜ ਲਈ। ਸੁਰਭੀ ਦੀਆਂ ਅੱਖਾਂ ਵਿੱਚ ਬੇਨਤੀ ਸੀ, "ਮੈਨੂੰ ਛੱਡ ਕੇ ਨਾ ਜਾਓ।" ਰਾਹੁਲ ਹਫ਼ਦਾ ਹੋਇਆ ਉਹਨਾਂ ਕੋਲ ਰੁਕਿਆ। "ਉਸ ਮਸ਼ੀਨ ਨੂੰ ਹੱਥ ਨਾ ਲਾ!" ਉਹ ਚੀਕਿਆ। ਸੋਨੀਆ ਨੇ ਸੁਰਭੀ ਦੇ ਸਾਹਮਣੇ ਢਾਲ ਬਣ ਕੇ ਖੜ੍ਹੇ ਹੁੰਦੇ ਹੋਏ ਕੰਬਦੀ ਆਵਾਜ਼ ਵਿੱਚ ਕਿਹਾ, ਮੈਂ ਬੱਸ ਮਦਦ ਕਰ ਰਹੀ ਹਾਂ। ਉਸ ਨੂੰ ਦਰਦ ਹੋ ਰਿਹਾ ਹੈ।" ਸੋਨੀਆ ਦੀ ਗੱਲ ਸੁਣ ਕੇ ਰਾਹੁਲ ਇੱਕਦਮ ਰੁਕ ਗਿਆ। ਉਸ ਦਾ ਗੁੱਸਾ ਪਿਘਲ ਕੇ ਲਾਚਾਰੀ ਵਿੱਚ ਬਦਲ ਗਿਆ। "ਮੈਂ ਜਾਣਦਾ ਹਾਂ। ਮੈਂ ਜਾਣਦਾ ਹਾਂ ਕਿ ਉਸ ਨੂੰ ਦਰਦ ਹੋ ਰਿਹਾ ਹੈ।" ਰਾਹੁਲ ਨੇ ਘੁੱਟਣਿਆਂ ਭਾਰ ਬੈਠਦਿਆਂ ਕਿਹਾ। ਉਸ ਦੀਆਂ ਅੱਖਾਂ ਵਿੱਚ ਨਮੀ ਸੀ। "ਤਾਂ ਫਿਰ ਤੁਸੀਂ ਚੀਕ ਕਿਉਂ ਰਹੇ ਹੋ?" ਸੋਨੀਆ ਨੇ ਹਿੰਮਤ ਜੁਟਾ ਕੇ ਪੁੱਛਿਆ। ਰਾਹੁਲ ਨੇ ਭਰੀਆਂ ਅੱਖਾਂ ਨਾਲ ਕਿਹਾ, "ਕਿਉਂਕਿ ਜੇ ਤੂੰ ਇਸ ਨੂੰ ਗਲਤ ਤਰੀਕੇ ਨਾਲ ਖਿੱਚਿਆ, ਤਾਂ ਖੂਨ ਨਿਕਲ ਸਕਦਾ ਹੈ। ਮੈਂ ਹਫ਼ਤਿਆਂ ਤੋਂ ਸਾਹਿਬ ਨੂੰ ਤੇ ਡਾਕਟਰਾਂ ਨੂੰ ਦੱਸ ਰਿਹਾ ਹਾਂ ਕਿ ਮਸ਼ੀਨ ਦੇ ਪਿੱਛੇ ਕੁਝ ਗੜਬੜ ਹੈ, ਉੱਥੇ ਸੋਜ ਹੈ। ਪਰ ਮੇਰੀ ਸੁਣਦਾ ਕੌਣ ਹੈ? ਮੈਂ ਤਾਂ ਬੱਸ ਇੱਕ ਅਨਪੜ੍ਹ ਬਾਡੀਗਾਰਡ ਹਾਂ।" ਸੋਨੀਆ ਨੇ ਰਾਹੁਲ ਦੀਆਂ ਅੱਖਾਂ ਵਿੱਚ ਸੱਚ ਦੇਖਿਆ। ਉਹ ਬੁਰਾ ਆਦਮੀ ਨਹੀਂ ਸੀ, ਬਲਕਿ ਇੱਕ ਅਜਿਹਾ ਇਨਸਾਨ ਸੀ ਜਿਸ ਦੀ ਆਵਾਜ਼ ਅਮੀਰਾਂ ਦੀਆਂ ਉੱਚੀਆਂ ਦੀਵਾਰਾਂ ਨਾਲ ਟਕਰਾ ਕੇ ਵਾਪਸ ਮੁੜ ਆਉਂਦੀ ਸੀ। "ਮੈਂ ਇਸ ਨੂੰ ਨਿਕਾਲ ਸਕਦੀ ਹਾਂ," ਸੋਨੀਆ ਨੇ ਦ੍ਰਿੜ੍ਹਤਾ ਨਾਲ ਕਿਹਾ। "ਮੈਨੂੰ ਉਹ ਸਾਫ਼ ਦਿਖਾਈ ਦੇ ਰਿਹਾ ਹੈ। ਉਹ ਬਹੁਤ ਅੰਦਰ ਫਸਿਆ ਹੋਇਆ ਹੈ।" ਰਾਹੁਲ ਨੇ ਇੱਕ ਪਲ ਸੋਚਿਆ ਤੇ ਫਿਰ ਸੁਰਭੀ ਵੱਲ ਵੇਖਿਆ। ਸੁਰਭੀ ਨੇ ਵੀ ਸਿਰ ਹਿਲਾ ਕੇ ਸਹਿਮਤੀ ਦਿੱਤੀ। ਸੋਨੀਆ ਨੇ ਇੱਕ ਲੰਬਾ ਸਾਹ ਲਿਆ। ਉਸ ਨੇ ਦੁਨੀਆ ਦਾ ਸਾਰਾ ਸ਼ੋਰ, ਟ੍ਰੈਫਿਕ ਤੇ ਆਪਣਾ ਡਰ ਭੁਲਾ ਦਿੱਤਾ। ਉਸ ਦਾ ਪੂਰਾ ਧਿਆਨ ਉਸ ਛੋਟੇ ਜਿਹੇ ਧਾਤੂ ਦੇ ਟੁਕੜੇ 'ਤੇ ਸੀ। ਉਸ ਨੇ ਆਪਣੀ ਉਂਗਲ ਨਾਲ ਇੱਕ ਹੁੱਕ ਜਿਹੀ ਬਣਾਈ ਤੇ ਉਸ ਚੀਜ਼ ਦੇ ਕਿਨਾਰੇ ਨੂੰ ਫੜਿਆ। ਸੁਰਭੀ ਸਿਹਰ ਉੱਠੀ, ਪਰ ਸੋਨੀਆ ਨੇ ਫੁਸਫੁਸਾ ਕੇ ਕਿਹਾ, "ਬੱਸ ਥੋੜ੍ਹਾ ਜਿਹਾ ਹੋਰ।" ਉਸ ਨੇ ਇੱਕ ਆਖ਼ਰੀ ਝਟਕਾ ਦਿੱਤਾ। ਖੱਟ! ਮੱਕੀ ਦੇ ਦਾਣੇ ਜਿੱਡਾ ਇੱਕ ਧਾਤੂ ਦਾ ਟੁਕੜਾ ਬਾਹਰ ਨਿਕਲ ਆਇਆ। ਸੁਰਭੀ ਦਾ ਸਰੀਰ ਇੱਕਦਮ ਢਿੱਲਾ ਪੈ ਗਿਆ, ਜਿਵੇਂ ਵਰ੍ਹਿਆਂ ਦਾ ਬੋਝ ਉਤਰ ਗਿਆ ਹੋਵੇ। ਸੋਨੀਆ ਦੇ ਹੱਥ ਵਿੱਚ ਉਹ ਟੁਕੜਾ ਸੀ ਜਿਸ 'ਤੇ ਖੂਨ ਦਾ ਹਲਕਾ ਜਿਹਾ ਧੱਬਾ ਸੀ। ਉਸੇ ਪਲ ਕੋਲ ਦੇ ਮੰਦਰ ਦੀ ਘੰਟੀ ਵੱਜੀ। ਸੁਰਭੀ ਅਚਾਨਕ ਚੌਂਕ ਪਈ। ਉਸ ਦਾ ਹੱਥ ਤੇਜ਼ੀ ਨਾਲ ਆਪਣੇ ਕੰਨ ਵੱਲ ਗਿਆ। ਉਸ ਨੇ ਅੱਖਾਂ ਖੋਲ੍ਹੀਆਂ ਤੇ ਸੋਨੀਆ ਤੇ ਫਿਰ ਰਾਹੁਲ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਸੈਲਾਬ ਸੀ, ਦਰਦ ਦੇ ਨਹੀਂ, ਬਲਕਿ ਹੈਰਾਨੀ ਦੇ। ਉਸ ਨੇ ਕੰਬਦੇ ਬੁੱਲ੍ਹਾਂ ਨਾਲ ਇੱਕ ਟੁੱਟੀ-ਫੁੱਟੀ ਆਵਾਜ਼ ਕੱਢੀ। 7 ਸਾਲਾਂ ਦੀ ਚੁੱਪ ਤੋਂ ਬਾਅਦ ਪਹਿਲੀ ਵਾਰ ਦੁਨੀਆ ਦੀ ਆਵਾਜ਼ ਨੇ ਉਸ ਦੇ ਕੰਨਾਂ 'ਤੇ ਦਸਤਕ ਦਿੱਤੀ ਸੀ। ਜੇਠਾ ਲਾਲ ਗੜਾ, ਜੋ ਹਮੇਸ਼ਾ ਸ਼ਾਂਤ ਰਹਿੰਦਾ ਸੀ, ਅੱਜ ਗਹਿਰੇ ਸਦਮੇ ਵਿੱਚ ਸੀ। ਉਸ ਦੇ ਹੱਥ ਵਿੱਚ ਉਹ ਛੋਟਾ ਜਿਹਾ ਧਾਤੂ ਦਾ ਟੁਕੜਾ ਸੀ। ਕਮਰੇ ਵਿੱਚ ਡਾਕਟਰ ਸੀਮਾ ਤੇ ਰਾਹੁਲ ਵੀ ਖੜ੍ਹੇ ਸਨ। "ਇਹ ਕਿਸੇ ਮੈਡੀਕਲ ਮਸ਼ੀਨ ਦਾ ਹਿੱਸਾ ਨਹੀਂ ਹੈ," ਡਾਕਟਰ ਸੀਮਾ ਨੇ ਕੰਬਦੀ ਆਵਾਜ਼ ਵਿੱਚ ਕਿਹਾ। "ਇਹ ਇੱਕ ਸਧਾਰਨ ਬਾਹਰੀ ਚੀਜ਼ ਹੈ ਜੋ ਸੁਰਭੀ ਨੇ ਸ਼ਾਇਦ ਬਹੁਤ ਛੋਟੇ ਹੁੰਦੇ ਆਪਣੇ ਕੰਨ ਵਿੱਚ ਪਾ ਲਈ ਸੀ। ਜੇ ਇਹ ਕੋਈ ਨੁਕਸ ਹੁੰਦਾ ਤਾਂ ਸਾਡੇ ਮਸ਼ੀਨੀ ਸਕੈਨ ਵਿੱਚ ਜ਼ਰੂਰ ਆਉਂਦਾ, ਪਰ ਇਹ ਚੀਜ਼ ਮਸ਼ੀਨ ਦੀ ਹੀਅਰਿੰਗ ਏਡ ਦੇ ਬਿਲਕੁਲ ਪਿੱਛੇ ਚਮੜੀ ਵਿੱਚ ਇਸ ਤਰ੍ਹਾਂ ਦਬ ਗਈ ਸੀ ਕਿ ਕਿਸੇ ਨੂੰ ਸ਼ੱਕ ਹੀ ਨਹੀਂ ਹੋਇਆ। ਜੇਠਾ ਲਾਲ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਝਟਕਾ ਲੱਗਾ। ਉਸ ਨੇ ਕਰੋੜਾਂ ਰੁਪਏ ਸਿਰਫ਼ ਇਸ ਗੱਲ ਦੀ ਪੁਸ਼ਟੀ ਲਈ ਖਰਚ ਕੀਤੇ ਸਨ ਕਿ ਉਸ ਦੀ ਧੀ ਜਨਮ ਤੋਂ ਬੋਲੀ ਹੈ। ਪਰ ਹੁਣ ਪਤਾ ਲੱਗਾ ਕਿ ਇਹ ਤਾਂ ਇੱਕ ਮਾਮੂਲੀ ਗਲਤੀ ਸੀ, ਜਿਸ ਨੂੰ ਕਿਸੇ ਨੇ ਧਿਆਨ ਨਾਲ ਨਹੀਂ ਦੇਖਿਆ। ਇੰਨੇ ਸਾਲ। ਜੇਠਾ ਲਾਲ ਦੀ ਆਵਾਜ਼ ਵਿੱਚ ਹੁਣ ਹੰਕਾਰ ਨਹੀਂ, ਸਿਰਫ਼ ਬੇਬਸੀ ਸੀ। ਇੰਨੇ ਸਾਲਾਂ ਤੱਕ ਅਸੀਂ ਉਸ ਨੂੰ ਦੁਨੀਆ ਦੇ ਸਭ ਤੋਂ ਮਹਿੰਗੇ ਸਾਇਲੈਂਸ ਵਿੱਚ ਰੱਖਿਆ, ਜਦੋਂ ਕਿ ਉਸ ਨੂੰ ਸਿਰਫ਼ ਇੱਕ ਛੋਟੀ ਜਿਹੀ ਚੀਜ਼ ਬਾਹਰ ਕੱਢਣ ਦੀ ਲੋੜ ਸੀ। ਮਾਧਵੀ ਫੁੱਟ-ਫੁੱਟ ਕੇ ਰੋਣ ਲੱਗੀ, "ਇਹ ਮੇਰੀ ਗਲਤੀ ਹੈ। ਮੈਨੂੰ ਧਿਆਨ ਦੇਣਾ ਚਾਹੀਦਾ ਸੀ।" ਉਸੇ ਵੇਲੇ ਸੋਨੀਆ ਹੌਲੇ ਜਿਹੇ ਅੱਗੇ ਵਧੀ। ਉਸ ਨੇ ਸੁਰਭੀ ਨੂੰ ਦੇਖਿਆ, ਜੋ ਆਪਣੇ ਪਿਤਾ ਦੀ ਗੋਦ ਵਿੱਚ ਦੁਬਕੀ ਹੋਈ ਸੀ, ਪਰ ਹੁਣ ਉਹ ਦੁਨੀਆ ਦੀਆਂ ਆਵਾਜ਼ਾਂ ਸੁਣ ਰਹੀ ਸੀ। ਸੋਨੀਆ ਨੇ ਆਪਣੀ ਖਾਸ ਸ਼ਕਤੀ ਨਾਲ ਮਹਿਸੂਸ ਕੀਤਾ ਕਿ ਸੁਰਭੀ ਦੇ ਮਨ ਵਿੱਚ ਸਿਰਫ਼ ਖੁਸ਼ੀ ਨਹੀਂ, ਬਲਕਿ ਸਾਲਾਂ ਤੋਂ ਦੱਬਿਆ ਹੋਇਆ ਇੱਕ ਡਰ ਤੇ ਸਦਮਾ ਵੀ ਹੈ। "ਅੰਕਲ, ਇਹ ਸਿਰਫ਼ ਇੱਕ ਧਾਤੂ ਦਾ ਟੁਕੜਾ ਨਹੀਂ ਹੈ," ਸੋਨੀਆ ਨੇ ਬਹੁਤ ਹੀ ਧੀਮੀ ਅਤੇ ਗੰਭੀਰ ਆਵਾਜ਼ ਵਿੱਚ ਕਿਹਾ। "ਸੁਰਭੀ ਜਦੋਂ ਵੀ ਕੋਈ ਤੇਜ਼ ਆਵਾਜ਼ ਸੁਣਦੀ ਹੈ ਤਾਂ ਉਹ ਡਰ ਜਾਂਦੀ ਹੈ। ਜਦੋਂ ਮੈਂ ਉਸ ਦੇ ਕੰਨ ਵਿੱਚੋਂ ਇਹ ਟੁਕੜਾ ਕੱਢ ਰਹੀ ਸੀ, ਤਾਂ ਮੈਨੂੰ ਉਸ ਦੇ ਮਨ ਵਿੱਚ ਚੀਕਾਂ ਮਾਰਨ ਤੇ ਕੱਚ ਟੁੱਟਣ ਦੀਆਂ ਯਾਦਾਂ ਮਹਿਸੂਸ ਹੋਈਆਂ।" ਸੋਨੀਆ ਦੀ ਇਹ ਗੱਲ ਸੁਣ ਕੇ ਜੇਠਾ ਲਾਲ ਅਤੇ ਮਾਧਵੀ ਇੱਕ ਦੂਜੇ ਵੱਲ ਵੇਖਣ ਲੱਗੇ। ਕਮਰੇ ਵਿੱਚ ਅਚਾਨਕ ਹਵਾ ਰੁਕ ਗਈ। ਸਮਾਂ ਜਿਵੇਂ ਉੱਥੇ ਹੀ ਠਹਿਰ ਗਿਆ ਹੋਵੇ। ਉਹਨਾਂ ਨੂੰ ਉਹ ਭਿਆਨਕ ਰਾਤ ਯਾਦ ਆ ਗਈ, ਜਦੋਂ ਸੁਰਭੀ ਮੁਸ਼ਕਲ ਨਾਲ 2 ਸਾਲ ਦੀ ਸੀ ਤੇ ਉਹਨਾਂ ਦਾ ਵਿਆਹੁਤਾ ਰਿਸ਼ਤਾ ਟੁੱਟਣ ਦੀ ਕਗਾਰ 'ਤੇ ਸੀ। "ਉਹ ਰਾਤ," ਮਾਧਵੀ ਨੇ ਆਪਣੇ ਮੂੰਹ 'ਤੇ ਹੱਥ ਰੱਖਦਿਆਂ ਕਿਹਾ, ਉਸ ਦੀ ਆਵਾਜ਼ ਕੰਬ ਰਹੀ ਸੀ, "ਜਿਸ ਰਾਤ ਸਾਡਾ ਸਭ ਤੋਂ ਭਿਆਨਕ ਝਗੜਾ ਹੋਇਆ ਸੀ। ਮੈਂ ਗੁੱਸੇ ਵਿੱਚ ਇੰਨੀ ਪਾਗਲ ਸੀ ਕਿ ਮੈਂ ਡਾਈਨਿੰਗ ਟੇਬਲ 'ਤੇ ਪਈ ਉਹ ਕ੍ਰਿਸਟਲ ਦੀ ਟਰਾਫੀ ਵਗਾਹ ਕੇ ਮਾਰੀ ਸੀ। ਕੱਚ ਦੇ ਟੁਕੜੇ ਹਰ ਪਾਸੇ ਬਿਖਰ ਗਏ ਸਨ।" ਜੇਠਾ ਲਾਲ ਦਾ ਸਰੀਰ ਪੱਥਰ ਵਾਂਗ ਆਕੜ ਗਿਆ। ਉਸ ਨੂੰ ਯਾਦ ਆਇਆ ਕਿ ਸੁਰਭੀ ਉਸ ਰਾਤ ਆਪਣੇ ਕਮਰੇ ਵਿੱਚ ਇਕੱਲੀ ਸੀ। "ਸੁਰਭੀ ਉਸ ਰਾਤ ਬਹੁਤ ਰੋਈ ਸੀ," ਜੇਠਾ ਲਾਲ ਨੇ ਭਰੀ ਹੋਈ ਆਵਾਜ਼ ਵਿੱਚ ਕਿਹਾ, "ਤੇ ਅਗਲੇ ਦਿਨ ਤੋਂ ਉਸ ਨੇ ਮੇਰੇ ਬੁਲਾਉਣ 'ਤੇ ਵੀ ਮੁੜ ਕੇ ਦੇਖਣਾ ਬੰਦ ਕਰ ਦਿੱਤਾ ਸੀ। ਡਾਕਟਰਾਂ ਨੇ ਉਸ ਨੂੰ ਜਨਮ ਤੋਂ ਬੋਲੀ ਦੱਸ ਦਿੱਤਾ ਤੇ ਅਸੀਂ ਬੜੀ ਆਸਾਨੀ ਨਾਲ ਉਸ ਗੱਲ 'ਤੇ ਵਿਸ਼ਵਾਸ ਕਰ ਲਿਆ।" ਉਹਨਾਂ ਨੇ ਆਪਣੇ ਹੱਥਾਂ ਵਿੱਚ ਉਸ ਛੋਟੇ ਜਿਹੇ ਟੁਕੜੇ ਨੂੰ ਦੇਖਿਆ। ਉਹ ਸੁਰਭੀ ਦੇ ਕਿਸੇ ਪੁਰਾਣੇ ਖਿਡੌਣੇ ਦਾ ਹਿੱਸਾ ਸੀ, ਸ਼ਾਇਦ ਉਸ ਦੀ ਟੁੱਟੀ ਹੋਈ ਗੁੜੀਆ ਦੀ ਇੱਕ ਅੱਖ ਜਾਂ ਕੋਈ ਬਟਨ।
2 ਸਾਲ ਦੀ ਮਾਸੂਮ ਬੱਚੀ, ਜੋ ਆਪਣੇ ਮਾਂ-ਬਾਪ ਦੇ ਝਗੜੇ ਦੀਆਂ ਭਿਆਨਕ ਆਵਾਜ਼ਾਂ ਨੂੰ ਬਰਦਾਸ਼ਤ ਨਹੀਂ ਕਰ ਸਕੀ ਸੀ, ਉਸ ਨੇ ਅਣਜਾਣੇ ਵਿੱਚ ਉਹ ਬਟਨ ਆਪਣੇ ਕੰਨ ਵਿੱਚ ਤੁੰਨ ਲਿਆ ਸੀ ਤਾਂ ਜੋ ਬਾਹਰਲੀਆਂ ਆਵਾਜ਼ਾਂ ਹਮੇਸ਼ਾ ਲਈ ਬੰਦ ਹੋ ਜਾਣ। ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਤੇ ਸਭ ਤੋਂ ਬਿਹਤਰੀਨ ਡਾਕਟਰਾਂ ਨੇ ਇਸ ਬਾਲ ਮਨ ਦੀ ਚੀਖ ਨੂੰ 7 ਸਾਲਾਂ ਤੱਕ ਜਨਮਜਾਤ ਬਹਿਰਾਪਨ ਮੰਨ ਲਿਆ। "ਅਸੀਂ ਉਸ ਨੂੰ ਬੋਲੀ ਨਹੀਂ ਬਣਾਇਆ," ਜੇਠਾ ਲਾਲ ਨੇ ਮਾਧਵੀ ਵੱਲ ਦੇਖਦਿਆਂ ਕਿਹਾ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਸਨ। "ਸਾਡੇ ਅਸ਼ਾਂਤ ਰਿਸ਼ਤੇ, ਸਾਡੇ ਗੁੱਸੇ ਤੇ ਸਾਡੀਆਂ ਚੀਕਾਂ ਨੇ ਉਸ ਦੀ ਸੁਣਨ ਦੀ ਸ਼ਕਤੀ ਨੂੰ ਹੀ ਮਾਰ ਦਿੱਤਾ ਸੀ। ਇਹ ਟੁਕੜਾ ਤਾਂ ਸਿਰਫ਼ ਇੱਕ ਸਬੂਤ ਸੀ, ਸਾਡੀ ਨਾਕਾਮੀ ਦਾ।" ਜੇਠਾ ਲਾਲ ਗੜਾ, ਜੋ ਹਮੇਸ਼ਾ ਹਰ ਮੁਸੀਬਤ ਦਾ ਹੱਲ ਪੈਸੇ ਨਾਲ ਕਰਨ ਦੇ ਆਦੀ ਸਨ, ਅੱਜ ਸਮਝ ਗਏ ਕਿ ਉਹਨਾਂ ਨੇ ਸਭ ਤੋਂ ਵੱਡੀ ਚੂਕ ਕਿੱਥੇ ਕੀਤੀ ਸੀ। ਉਹਨਾਂ ਨੇ ਆਪਣੀ ਧੀ ਦੀ ਸਰੀਰਕ ਸਿਹਤ 'ਤੇ ਕਰੋੜਾਂ ਖਰਚੇ, ਪਰ ਉਸ ਦੀ ਮਾਨਸਿਕ ਸਿਹਤ ਵੱਲ ਇੱਕ ਮਿੰਟ ਵੀ ਧਿਆਨ ਨਹੀਂ ਦਿੱਤਾ। ਸੁਰਭੀ ਨੂੰ ਕੋਈ ਬਿਮਾਰੀ ਨਹੀਂ ਸੀ, ਉਸ ਨੂੰ ਤਾਂ ਬਸ ਆਪਣੇ ਘਰ ਵਿੱਚ ਸੁਰੱਖਿਆ ਦੀ ਆਵਾਜ਼ ਨਹੀਂ ਮਿਲੀ ਸੀ। ਜੇਠਾ ਲਾਲ ਨੇ ਉਸ ਛੋਟੇ ਜਿਹੇ ਟੁਕੜੇ ਨੂੰ ਆਪਣੀ ਹਥੇਲੀ ਵਿੱਚ ਘੁੱਟ ਲਿਆ। ਇਹ ਉਹਨਾਂ ਲਈ ਹੁਣ ਸਿਰਫ਼ ਸਬੂਤ ਨਹੀਂ, ਬਲਕਿ ਪਛਤਾਵੇ ਦਾ ਪ੍ਰਤੀਕ ਸੀ। ਹੁਣ ਕਮਰੇ ਵਿੱਚ ਕੇਵਲ ਜੇਠਾ ਲਾਲ, ਸੁਨੀਤਾ, ਸੁਰਭੀ ਤੇ ਸੋਨੀਆ ਸਨ, ਜੋ ਇਸ ਭਾਵੁਕ ਤੂਫ਼ਾਨ ਦੀ ਗਵਾਹ ਸੀ। "ਸੁਨੀਤਾ," ਜੇਠਾ ਲਾਲ ਨੇ ਲੰਬਾ ਸਾਹ ਲਿਆ, "ਅਸੀਂ ਦੋਵੇਂ ਦੋਸ਼ੀ ਹਾਂ। ਅਸੀਂ ਇੱਕ ਦੂਜੇ 'ਤੇ ਇਲਜ਼ਾਮ ਨਹੀਂ ਲਗਾ ਸਕਦੇ। ਸਾਨੂੰ ਸੁਰਭੀ ਲਈ ਇਕੱਠੇ ਖੜ੍ਹੇ ਹੋਣਾ ਪਵੇਗਾ, ਪਰ ਇੱਕ ਨਵੇਂ ਤਰੀਕੇ ਨਾਲ। ਪਹਿਲਾਂ ਸਾਨੂੰ ਆਪਣੇ ਰਿਸ਼ਤੇ ਦੀਆਂ ਆਵਾਜ਼ਾਂ ਨੂੰ ਠੀਕ ਕਰਨਾ ਪਵੇਗਾ।" ਸੋਨੀਆ ਨੇ ਇਹ ਸਭ ਕੁਝ ਦੇਖਿਆ ਤੇ ਮਹਿਸੂਸ ਕੀਤਾ। ਉਹ ਜਾਣਦੀ ਸੀ ਕਿ ਸੁਰਭੀ ਨੂੰ ਹੁਣ ਕਿਸੇ ਮਸ਼ੀਨ ਦੀ ਨਹੀਂ, ਬਲਕਿ ਆਪਣੇ ਮਾਂ-ਬਾਪ ਦੇ ਵਿਚਕਾਰ ਦੀ ਸ਼ਾਂਤੀ ਦੀ ਲੋੜ ਹੈ। ਇਹ ਉਹ ਸੱਚਾਈ ਸੀ ਜੋ ਸੋਨੀਆ ਨੇ ਮਹਿਸੂਸ ਕੀਤੀ, ਜਿਸ ਨੂੰ ਦੁਨੀਆ ਦੀ ਕੋਈ ਦੌਲਤ ਨਹੀਂ ਖਰੀਦ ਸਕਦੀ ਸੀ। ਗੜਾ ਮੈਂਸ਼ਨ ਦੇ ਉਸ ਆਲੀਸ਼ਾਨ ਕਮਰੇ ਵਿੱਚ ਹੁਣ ਇੱਕ ਵੱਖਰੀ ਤਰ੍ਹਾਂ ਦੀ ਚੁੱਪ ਸੀ। ਇਹ ਉਹ ਸੁੰਨਸਾਨ ਨਹੀਂ ਸੀ ਜੋ ਸੁਰਭੀ ਨੇ 7 ਸਾਲ ਹੰਢਾਈ ਸੀ, ਬਲਕਿ ਇਹ ਆਤਮ-ਚਿੰਤਨ ਤੇ ਪਛਤਾਵੇ ਦੀ ਸ਼ਾਂਤੀ ਸੀ। ਸੈਂਟਰ ਟੇਬਲ 'ਤੇ ਪਿਆ ਉਹ ਟੁਕੜਾ ਜੇਠਾ ਲਾਲ ਤੇ ਮਾਧਵੀ ਲਈ ਇੱਕ ਸ਼ੀਸ਼ਾ ਬਣ ਚੁੱਕਾ ਸੀ। ਇੱਕ ਅਜਿਹਾ ਸ਼ੀਸ਼ਾ ਜਿਸ ਵਿੱਚ ਉਹ ਆਪਣੀ ਦੌਲਤ ਨਹੀਂ, ਬਲਕਿ ਆਪਣੀਆਂ ਨਾਕਾਮੀਆਂ ਦੇਖ ਰਹੇ ਸੀ। ਜੇਠਾ ਲਾਲ ਆਪਣੇ ਗੋਡਿਆਂ ਭਾਰ ਆਪਣੀ ਪਤਨੀ ਤੇ ਬੇਟੀ ਕੋਲ ਬੈਠ ਗਏ। ਜੇਠਾ ਲਾਲ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸਨ, ਜੋ ਸ਼ਾਇਦ ਪਹਿਲੀ ਵਾਰ ਕਿਸੇ ਵਪਾਰੀ ਦੇ ਨਹੀਂ, ਬਲਕਿ ਇੱਕ ਪਿਤਾ ਦੇ ਸਨ। ਉਸ ਨੇ ਆਪਣੀ ਪਤਨੀ ਮਾਧਵੀ ਦਾ ਹੱਥ ਫੜਦਿਆਂ ਰੋਂਦੇ ਹੋਏ ਗਲੇ ਨਾਲ ਕਿਹਾ, ਮਾਧਵੀ, ਅਸੀਂ ਸੁਰਭੀ ਦੇ ਕੰਨਾਂ ਦਾ ਇਲਾਜ ਲੱਭਦੇ ਰਹੇ, ਜਦੋਂ ਕਿ ਬਿਮਾਰੀ ਸਾਡੇ ਘਰ ਦੇ ਮਾਹੌਲ ਵਿੱਚ ਸੀ। ਅਸੀਂ ਇਸ ਘਰ ਨੂੰ ਜੰਗ ਦਾ ਮੈਦਾਨ ਬਣਾ ਦਿੱਤਾ ਸੀ ਤੇ ਸਾਡੀ ਫੁੱਲ ਵਰਗੀ ਬੱਚੀ ਨੇ ਖ਼ੁਦ ਨੂੰ ਬਚਾਉਣ ਲਈ ਆਪਣੇ ਕੰਨਾਂ ਦੇ ਦਰਵਾਜ਼ੇ ਬੰਦ ਕਰ ਲਏ ਸਨ। ਮਾਧਵੀ, ਜੋ ਪਹਿਲਾਂ ਹੀ ਪਛਤਾਵੇ ਦੇ ਬੋਝ ਹੇਠ ਦਬੀ ਹੋਈ ਸੀ, ਨੇ ਸੁਰਭੀ ਨੂੰ ਆਪਣੀ ਹਿੱਕ ਨਾਲ ਲਾ ਲਿਆ। "ਮੈਨੂੰ ਮਾਫ਼ ਕਰ ਦੇ ਮੇਰੀ ਜਾਨ," ਉਹ ਸਿਸਕੀਆਂ ਲੈਂਦਿਆਂ ਬੋਲੀ। "ਮੈਂ ਵਾਅਦਾ ਕਰਦੀ ਹਾਂ ਕਿ ਅੱਜ ਤੋਂ ਬਾਅਦ ਇਸ ਘਰ ਵਿੱਚ ਕੋਈ ਉੱਚੀ ਆਵਾਜ਼ ਨਹੀਂ ਗੂੰਜੇਗੀ। ਇੱਥੇ ਸਿਰਫ਼ ਪਿਆਰ ਦੀਆਂ ਗੱਲਾਂ ਹੋਣਗੀਆਂ। ਮੈਂ ਤੈਨੂੰ ਸੁਣਨ ਲਈ ਮਜਬੂਰ ਨਹੀਂ ਕਰਾਂਗੀ, ਬਲਕਿ ਤੈਨੂੰ ਸੁਣਨ ਦੇ ਲਾਇਕ ਮਾਹੌਲ ਦੇਵਾਂਗੀ।" ਸੁਰਭੀ ਭਾਵੇਂ ਵੱਡਿਆਂ ਦੀਆਂ ਇਹਨਾਂ ਗੁੰਝਲਦਾਰ ਗੱਲਾਂ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਪਾ ਰਹੀ ਸੀ, ਪਰ ਉਹ ਜਜ਼ਬਾਤਾਂ ਦੀ ਭਾਸ਼ਾ ਬਾਖ਼ੂਬੀ ਜਾਣਦੀ ਸੀ। ਉਸ ਨੇ ਆਪਣੀ ਮਾਂ ਦੀਆਂ ਭਿੱਜੀਆਂ ਅੱਖਾਂ ਨੂੰ ਆਪਣੀਆਂ ਨਿੱਕੀਆਂ ਉਂਗਲਾਂ ਨਾਲ ਪੂੰਝਿਆ ਤੇ ਆਪਣੇ ਪਿਤਾ ਵੱਲ ਵੇਖ ਕੇ ਮੁਸਕਰਾ ਦਿੱਤਾ। ਹੁਣ ਉਸ ਨੇ ਆਪਣੇ ਕੰਨਾਂ ਨੂੰ ਢਕਿਆ ਨਹੀਂ ਸੀ, ਉਹ ਦੁਨੀਆ ਨੂੰ ਸੁਣਨ ਲਈ ਤਿਆਰ ਲੱਗ ਰਹੀ ਸੀ। ਕਮਰੇ ਦੇ ਕੋਨੇ ਵਿੱਚ ਖੜ੍ਹੀ ਸੋਨੀਆ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਨੂੰ ਮਹਿਸੂਸ ਹੋਇਆ ਕਿ ਜੋ ਖਿਚਾਅ ਤੇ ਦਰਦ ਪਹਿਲਾਂ ਕਮਰੇ ਵਿੱਚ ਸੀ, ਉਹ ਹੁਣ ਗਾਇਬ ਹੋ ਗਿਆ ਸੀ। ਉਸ ਦੀ ਜਗ੍ਹਾ ਹੁਣ ਇੱਕ ਸੁਨਹਿਰੀ ਤੇ ਨਿੱਘੀ ਰੌਸ਼ਨੀ ਮਹਿਸੂਸ ਹੋ ਰਹੀ ਸੀ। ਇਹ ਮਾਫ਼ੀ ਅਤੇ ਪ੍ਰੇਮ ਦਾ ਅਹਿਸਾਸ ਸੀ। ਜੇਠਾਲਾਲ ਨੇ ਆਪਣੇ ਹੰਝੂ ਪੂੰਝੇ ਤੇ ਸੋਨੀਆ ਕੋਲ ਜਾ ਕੇ ਬਿਲਕੁਲ ਉਸੇ ਤਰ੍ਹਾਂ ਝੁਕ ਗਏ, ਜਿਵੇਂ ਕੋਈ ਸ਼ਰਧਾਲੂ ਰੱਬ ਅੱਗੇ ਝੁਕਦਾ ਹੈ। "ਸੋਨੀਆ," ਜੇਠਾਲਾਲ ਨੇ ਭਾਵੁਕ ਹੋ ਕੇ ਕਿਹਾ, "ਅੱਜ ਤੂੰ ਸਿਰਫ਼ ਮੇਰੀ ਧੀ ਦੇ ਕੰਨ ਠੀਕ ਨਹੀਂ ਕੀਤੇ, ਤੂੰ ਸਾਡੇ ਬੋਲੇ ਰਿਸ਼ਤਿਆਂ ਨੂੰ ਵੀ ਸੁਣਨਾ ਸਿਖਾ ਦਿੱਤਾ ਹੈ। ਜੇ ਤੂੰ ਇਸ ਦਰਦ ਨੂੰ ਮਹਿਸੂਸ ਨਾ ਕਰਦੀ, ਤਾਂ ਸ਼ਾਇਦ ਅਸੀਂ ਸਾਰੀ ਉਮਰ ਹਨੇਰੇ ਵਿੱਚ ਹੀ ਰਹਿੰਦੇ।" ਸੋਨੀਆ ਨੇ ਸੰਗ ਕੇ ਸਿਰ ਝੁਕਾ ਲਿਆ। "ਮੈਂ ਕੁਝ ਨਹੀਂ ਕੀਤਾ ਅੰਕਲ, ਬੱਸ ਸੁਰਭੀ ਨੂੰ ਡਰ ਲੱਗ ਰਿਹਾ ਸੀ। ਮੈਨੂੰ ਉਹ ਡਰ ਦਿਖ ਗਿਆ।" ਜੇਠਾਲਾਲ ਨੇ ਸੋਨੀਆ ਦੀ ਮਾਂ ਸ਼ਾਂਤੀ ਨੂੰ ਵੀ ਕਮਰੇ ਵਿੱਚ ਬੁਲਾਇਆ ਤੇ ਹੱਥ ਜੋੜ ਕੇ ਕਿਹਾ, "ਸ਼ਾਂਤੀ ਜੀ, ਤੁਹਾਡੀ ਬੇਟੀ ਕੋਈ ਸਧਾਰਨ ਬੱਚੀ ਨਹੀਂ ਹੈ। ਇਸ ਨੇ ਸਾਨੂੰ ਬਚਾਇਆ ਹੈ। ਮੈਂ ਪੈਸੇ ਦੇ ਕੇ ਇਸ ਦਾ ਅਪਮਾਨ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੱਕ ਜ਼ਿੰਮੇਵਾਰੀ ਲੈਣਾ ਚਾਹੁੰਦਾ ਹਾਂ। ਅੱਜ ਤੋਂ ਸੋਨੀਆ ਦੀ ਪੜ੍ਹਾਈ, ਉਸ ਦਾ ਭਵਿੱਖ ਤੇ ਤੁਹਾਡਾ ਜੀਵਨ ਮੇਰੀ ਜ਼ਿੰਮੇਵਾਰੀ ਹੈ। ਮੈਂ ਚਾਹੁੰਦਾ ਹਾਂ ਕਿ ਸੋਨੀਆ ਵੱਡੀ ਹੋ ਕੇ ਉਹ ਬਣੇ ਜੋ ਉਹ ਬਣਨਾ ਚਾਹੁੰਦੀ ਹੈ, ਤਾਂ ਜੋ ਉਹ ਦੁਨੀਆ ਦੇ ਹੋਰ ਅਣਸੁਣੇ ਦਰਦਾਂ ਨੂੰ ਠੀਕ ਕਰ ਸਕੇ।" ਸ਼ਾਂਤੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਕਹਾਣੀ ਦਾ ਅੰਤ ਇੱਕ ਮਹੀਨੇ ਬਾਅਦ ਦੀ ਇੱਕ ਖੂਬਸੂਰਤ ਸਵੇਰ ਨਾਲ ਹੋਇਆ। ਗੜ੍ਹਾ ਮੈਂਸ਼ਨ ਦੇ ਬਗੀਚੇ ਵਿੱਚ ਹੁਣ ਚੁੱਪ ਨਹੀਂ ਸੀ। ਉੱਥੇ ਪੰਛੀਆਂ ਦੇ ਚਹਿਕਣ ਤੇ ਬੱਚਿਆਂ ਦੇ ਹੱਸਣ ਦੀਆਂ ਆਵਾਜ਼ਾਂ ਸਨ।
ਸੋਨੀਆ ਤੇ ਸੁਰਭੀ ਘਾਹ 'ਤੇ ਬੈਠ ਕੇ ਲੂਡੋ ਖੇਡ ਰਹੀਆਂ ਸਨ। ਮਾਧਵੀ ਤੇ ਜੇਠਾ ਲਾਲ ਬਰਾਂਡੇ ਵਿੱਚ ਬੈਠ ਕੇ ਚਾਹ ਪੀ ਰਹੇ ਸਨ, ਬਿਨਾਂ ਫ਼ੋਨ, ਬਿਨਾਂ ਲੈਪਟਾਪ ਦੇ, ਸਿਰਫ਼ ਇੱਕ ਦੂਜੇ ਨਾਲ ਗੱਲਾਂ ਕਰਦੇ ਹੋਏ। ਸੁਰਭੀ ਦੀ ਖਾਤਰ ਉਹਨਾਂ ਨੇ ਆਪਣੇ ਰਿਸ਼ਤੇ ਨੂੰ ਇੱਕ ਨਵਾਂ ਮੌਕਾ ਦਿੱਤਾ ਸੀ, ਜਿਸ ਦੀ ਨੀਂਹ ਹੁਣ ਹੰਕਾਰ 'ਤੇ ਨਹੀਂ, ਬਲਕਿ ਪਿਆਰ 'ਤੇ ਟਿਕੀ ਸੀ। ਖੇਡਦੇ-ਖੇਡਦੇ ਸੁਰਭੀ ਰੁਕੀ। ਉਸਨੇ ਗੇਟ 'ਤੇ ਆਪਣੇ ਪਿਤਾ ਨੂੰ ਦੇਖਿਆ ਤੇ ਦੌੜਦੀ ਹੋਈ ਉਹਨਾਂ ਕੋਲ ਗਈ। ਜੇਠਾ ਲਾਲ ਨੇ ਆਪਣੀਆਂ ਬਾਹਾਂ ਫੈਲਾ ਦਿੱਤੀਆਂ। ਸੁਰਭੀ ਨੇ ਆਪਣੀ ਤੋਤਲੀ ਪਰ ਸਾਫ਼ ਆਵਾਜ਼ ਵਿੱਚ ਕਿਹਾ, "ਪਾਪਾ, ਆਈ ਲਵ you." ਇਹ ਤਿੰਨ ਸ਼ਬਦ ਜੇਠਾ ਲਾਲ ਦੇ ਕੰਨਾਂ ਵਿੱਚ ਦੁਨੀਆ ਦੇ ਕਿਸੇ ਵੀ ਸੰਗੀਤ ਨਾਲੋਂ ਵੱਧ ਮਿੱਠੇ ਸਨ। ਦੂਰ ਖੜ੍ਹੀ ਸੋਨੀਆ ਮੁਸਕਰਾ ਰਹੀ ਸੀ। ਉਸਨੇ ਮਹਿਸੂਸ ਕੀਤਾ ਕਿ ਉਸ ਦਾ ਵਰਦਾਨ ਕੋਈ ਬੋਝ ਨਹੀਂ, ਬਲਕਿ ਇੱਕ ਜ਼ਿੰਮੇਵਾਰੀ ਹੈ, ਖਾਮੋਸ਼ੀ ਦੇ ਪਿੱਛੇ ਛੁਪੇ ਹੋਏ ਸ਼ੋਰ ਨੂੰ ਸੁਣਨ ਦੀ ਤੇ ਟੁੱਟੇ ਹੋਏ ਦਿਲਾਂ ਨੂੰ ਜੋੜਨ ਦੀ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਪੈਸਾ ਦੁਨੀਆ ਦੀ ਹਰ ਚੀਜ਼ ਖਰੀਦ ਸਕਦਾ ਹੈ, ਪਰ ਪਿਆਰ, ਸ਼ਾਂਤੀ ਤੇ ਮਾਨਸਿਕ ਸਕੂਨ ਨਹੀਂ। ਘਰ ਵਿੱਚ ਸੁਰੱਖਿਅਤ ਥਾਂ ਹੋਣੀ ਚਾਹੀਦੀ ਹੈ, ਨਾ ਕਿ ਤਣਾਅ ਦਾ ਕੇਂਦਰ। ਮਾਤਾ-ਪਿਤਾ ਨੂੰ ਆਪਣੇ ਝਗੜੇ ਬੱਚਿਆਂ ਤੋਂ ਦੂਰ ਸੁਲਝਾਉਣੇ ਚਾਹੀਦੇ ਹਨ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ।